ਅਨਪੜ੍ਹ ਤਾਂ ਆਪਾਂ ਹੈ ਨਹੀਂ। ਉਹ ਬਿਆਨ ਬਹੁਤ ਸੋਹਣਾ ਤਾਈ ਕਰੇ, ਅਨਪੜ੍ਹ ਤਾਂ ਹੈ ਨਹੀਂ। ਅੱਜ ਆਪਣੇ ਬੱਚੇ ਸੇਫ ਨਹੀਂ ਹੈਗੇ, ਕੱਲ ਨੂੰ ਕਿਸੇ ਹੋਰ ਤੋਂ ਉਮੀਦ ਕੀਤੀ ਜਾ ਸਕਦੀ ਆ? ਮਾਂ ਦੇ ਹੁੰਦੀ ਸਾਥ ਨਹੀਂ ਜੋ ਸੇਫ ਹੋਊਗਾ, ਕੱਲਾ ਬੱਚਾ ਸਵਾਹ ਸੇਫ ਹੋਊਗਾ? ਹਾਂ, ਇਸ ਟਾਈਮ ਮੈਂ ਆਪਦੇ ਸਕੂਲ ਦੇ ਵਿੱਚ ਗਈ, ਮੇਰੀ ਵੱਡੀ ਕੁੜੀ ਰੋਣ ਲੱਗ ਗਈ, ਕਹਿੰਦੀ ਮੰਮੀ ਨਸੀਬ ਨੂੰ ਲੈ ਕੇ ਚੱਕ ਕੇ। ਮੈਂ ਕਿਹਾ ਨਹੀਂ, ਬਚ ਗਈ, ਉਹਦੀ ਮੰਮਾ ਨੇ ਬਚਾ ਲਈ।
ਗਾਲ ਮੰਦਾ ਬੜਾ ਕੱਢਿਆ ਜੀ ਇਹਨੂੰ।
ਮੇਰੀ ਮੰਮੀ ਨੂੰ ਧੱਕਾ ਮਾਰ ਕੇ ਸਿੱਟਦਾ ਸੀ, ਮੈਨੂੰ ਲੈ ਕੇ ਜਾ ਰਿਹਾ ਸੀ।
ਅਸੀਂ ਵੀ ਗੱਲ ਕੀਤੀ ਉਹਦੇ ਨਾਲ। ਜਦੋਂ ਅਸੀਂ ਉਹਨੂੰ ਪੁੱਛਿਆ, ਉਹ ਕਹਿੰਦਾ ਮੈਂ ਦੁਬਾਰਾ ਫੇਰ ਇਹੀ ਹਰਕਤ ਕਰਾਂਗਾ। ਉਸ ਤੋਂ ਬਾਅਦ ਉਹਦੇ ਸਾਥੀਆਂ ਦਾ ਨਾਂ ਦੱਸਦਾ ਨਹੀਂ ਪਿਆ ਸਾਨੂੰ। ਤੇ ਜਦੋਂ ਉਹਨੂੰ ਅਸੀਂ ਪੁੱਛਿਆ ਨਾ, ਕਹਿੰਦਾ ਬਾਈ ਨੂੰ ਫੇਰ ਉਹਨੂੰ ਪੁੱਛਿਆ, ਜਦੋਂ ਦੋ ਤਿੰਨ ਚਪੇੜਾਂ ਮਾਰੀਆਂ, ਉਸ ਤੋਂ ਬਾਅਦ ਉਹ ਕਹਿੰਦਾ ਇੱਕ ਸਾਥੀ ਮੇਰਾ ਜੇਲ੍ਹ ਦੇ ਵਿੱਚ ਆ।
ਪੁਲਿਸ ਕਹਿੰਦਾ ਮੇਰੇ ਕੋਈ ਕੁਝ ਨਹੀਂ ਵਿਗਾੜ ਸਕਦੀ, ਮੈਂ
ਛੱਡ ਹੀ ਦੇਣਾ ਮੈਨੂੰ।
ਤਾਂ ਨਾ ਇਹਨਾਂ ਨੇ ਧੱਕਾ ਦੇ ਕੇ ਮੈਨੂੰ ਸਿੱਟਤਾ, ਮੇਰੇ ਫਿਰ ਮੈਂ ਹਿੰਮਤ ਕਰਕੇ ਉੱਠੀ, ਫਿਰ ਮੈਨੂੰ ਚੁੱਕ ਕੇ ਲੈਣ ਦੇ ਬੱਟੇ ਪਏ ਸੀਗੇ, ਮੈਂ ਉਹ ਮਾਰ ਕੇ ਮੈਂ ਆਪਣੀ ਗੁੜੀਆ ਛੁਡਵਾਈ। ਫਿਰ ਸਾਡੇ ਪਿੱਛੇ ਬੰਦੇ ਆ ਗਏ, ਉਹਨਾਂ ਨੂੰ ਦੇਖ ਕੇ ਫਿਰ ਭੱਜ ਪਏ। ਜਦੋਂ ਉਹਨਾਂ ਨੂੰ ਦੇਖ ਕੇ ਭੱਜੇ, ਫਿਰ ਆ ਕੇ ਛੋਟੇ ਦਿਓਰ ਨੇ ਮੇਰੇ ਨੇ ਬੱਤੀ ਤੇ ਫੜਿਆ ਉਹਨਾਂ ਨੂੰ। ਫਿਰ ਫੜਦੇ ਫੜਾਉਂਦੇ ਉਹ ਕਦੀ ਕੁਛ ਬਿਆਨ ਦੇਈ ਜਾਵੇ, ਕਦੀ ਕੁਛ ਕਹੀ ਜਾਵੇ, ਮਤਲਬ ਉਹਨਾਂ ਦੇ ਜੇਬ ਤੋਂ ਦਵਾਈਆਂ ਬੂਟੀਆਂ ਇੰਨਾ ਕੁਛ ਨਿਕਲਿਆ ਨਾ।
ਚੜ ਕੇ ਆ ਰਹੀ ਸੀ ਕੁੜੀ, ਇਹਨੇ ਹੱਥੋਂ ਖੋਹ ਲਿਆ ਸੀ ਬੱਚਾ। ਆਹ ਕੁੜੀ ਦੇ ਹੱਥੋਂ ਬੱਚਾ ਖੋਹ ਲਿਆ ਸੀ। ਇਹ ਬੱਟੇ ਰੋੜੇ ਚੱਕ ਲੈ ਗਏ ਮੁੜ ਕੇ ਨੇ। ਤੂੰ ਕਿਉਂ ਨਹੀਂ ਕਹਿਣਾ ਹੁੰਦਾ? ਸਿੱਧਾ ਹੀ ਕਹਿ, ਸਿੱਧਾ ਹੀ ਕਹਿ ਵੀ ਮੇਰੇ ਹੱਥੋਂ ਖੋਹ ਲਿਆ ਸੀ ਬੱਚਾ, ਹੋਰ ਕੀ ਹੈ, ਮੇਰੇ ਹੱਥੋਂ ਖੋਹ ਲਿਆ ਸੀ ਬੱਚਾ, ਚੱਕ ਕੇ ਲਈ ਜਾ ਰਿਹਾ ਸੀ। ਸਿੱਧੀ ਗੱਲ ਕਹਿ ਦਿੰਦੇ ਲੋਕੀ ਕਹਿਣਾ।
ਜਿਵੇਂ ਹੋਇਆ ਉਹ ਦੱਸੋ ਨਾ, ਕੋਈ ਗੱਲ ਹੋਇਆ ਨਹੀਂ।
ਵੀ ਇਹ ਬੱਚਾ ਖੋਹ ਲਿਆ ਸੀ ਇੱਥੋਂ, ਵੀ ਇਹ ਲੈ ਕੇ ਜਾ ਰਹੀ ਸੀ ਸਕੂਲ, ਇਹਨੇ ਜ਼ਬਰਦਸਤੀ ਕਰੀ ਜਾਂਦਾ ਸੀ ਇਹਦੇ ਨਾਲ। ਐਵੇਂ ਬੋਲੀ ਨਾ, ਕੀ ਬੋਲਣਾ ਹੁੰਦਾ, ਐਵੇਂ ਬੋਲਣਾ ਹੁੰਦਾ। ਹਾਂ, ਵੀ ਜ਼ਬਰਦਸਤੀ ਕਰ ਲਿਆ ਸੀ ਇਹਦੇ ਨਾਲ, ਹੱਥੋਂ ਖੋਹ ਲਿਆ ਸੀ ਇਹ ਬੱਚਾ।
ਬੋਲੋ, ਦਿਓ ਬਿਆਨ ਹੁਣ।
ਹੈਗਾ ਕਿੱਥੋਂ ਦਾ ਯਾਰ?
ਇਹੀ ਤਾਂ ਦੱਸ ਹੀ ਨਹੀਂ ਰਿਹਾ, ਇਹ ਤਾਂ ਦੱਸੇ ਤਾਂ ਹੀ ਨਾ।
ਆ ਰਹੀ ਯਾਰ ਪੁਲਿਸ।
ਇਹ ਹੈਗਾ ਜਵਾਕ ਚੁੱਕਣ ਵਾਲਾ।
ਇਹਦੀਆਂ ਲੱਤਾਂ ਦੋਵੇਂ ਤੋੜ ਦਿਓ ਯਾਰ ਬਸ।
पुलिस को भी नहीं देंगे। सच बता दे, एक आदमी को बता दे अपना।
ਇੱਕ ਬੰਦੇ ਨੂੰ ਸੱਚ ਦੱਸ
भी कहाँ काम करता है, कौन कौन तेरे साथ है, कौन नहीं।
ਦੱਸ ਦੇ, ਅਸੀਂ ਸਾਰੇ ਪਰੇ ਹੋ ਜਾਂਦੇ ਹਾਂ, ਖੋਲ ਦੇਗਾ ਤੈਨੂੰ ਆਪੇ ਹੀ।
ਸਾਡੇ ਸਾਰੇ। चल जाओ, जाओ गुलशन, जाओ।
ਚੱਲ ਯਾਰ। ਆ ਜਵਾਕ ਚੱਕਦਾ ਫੜਿਆ ਗਿਆ ਤੇ ਇਹਦੀ ਸਰਵਿਸ ਹੋਈ ਆ ਮਹੱਲੇ 'ਚ ਤੇ ਨਾਂ ਨੂੰ ਨਾਂ ਦੱਸ ਰਿਹਾ, ਨੰਬਰ ਦਿੱਤਾ ਉਹਨੇ ਆਪਦੇ ਸਾਥੀਆਂ ਦਾ, ਉਹ ਵੀ ਗਲਤ ਦਿੱਤਾ। ਬਾਕੀ ਪੁਲਿਸ ਨੂੰ ਫੋਨ ਕੀਤਾ, ਉਹ ਆਂਦੀ ਪਈ ਆ, ਉਹ ਵੇਖੇਗੀ ਅਗਲੀ ਕਾਰਵਾਈ।
ਤੈਨੂੰ ਤਾਂ ਗਰਮੀ ਲੱਗਦੀ ਨਹੀਂ, ਸਾਡੇ ਵਰਗਿਆਂ ਨੂੰ ਲੱਗ ਰਹੀ ਏ।
ਇਹਨੂੰ ਛਾਂ ਜਿਹੜਾ ਹੈ, ਉਹਦੀ ਧੁੱਪੇ ਖੜਾ ਹੋਵੇ ਤਾਂ ਪਤਾ ਚੱਲੇ।
ਖਤਮ ਕਰ, ਸਾਹਮਣੇ ਕੰਮਾਂ ਤੇ ਜਾਣਾ।
ਬਾਕੀ ਜਿੰਨੇ ਵੀ ਬੰਦੇ ਵੇਖ ਰਹੇ ਆ, ਆਪਦੇ ਜਵਾਕਾਂ ਦਾ ਧਿਆਨ ਰੱਖਿਆ ਕਰੋ। ਆਹ ਸ਼ਕਲ ਵੇਖ ਲਓ ਆਂਦੀ, ਆਹ ਬੰਦਾ।
अब अगर तूने पूछा तो गलती कर दी और आज देख के इस पोल के साथ बंधा है, गलती हुई कि नहीं? और देख, साबित ये हो गया कि बच्चे उठाने वाला, कितना बड़ा क्राइम हो गया। अब तू नहीं कहेगा, अगर वो कह देंगे इसने बच्चा उठा लिया था, मुसीबत पड़ गई, गई जेल। बाल बच्चे का, बीवी बच्चे हैं?
नहीं।
कहाँ का रहने वाला है?
ਪਾਣੀ ਵਾਲ ਤੱਕ
ਨਹੀਂ ਕਰਾਣੇ ਨੰਬਰ ਆਇਆ, ਅਸੀਂ ਚੰਡੀਗੜ੍ਹ।
ਨੰਬਰ ਲਾਇਆ ਤਾਂ ਫੜਾਇਆ ਨਹੀਂ।
वैसे मैं रहता हूँ, वैसे जाऊंगा, काम करने के लिए जा रहा हूँ, अपना घर जा रहा हूँ, वैसे ट्रेन पकड़ के वैसे जाऊँ।
तू इधर कहाँ रहता है? अब कहाँ रहता है?
अभी तो वैसे मैं इधर से आ रहा हूँ, रास्ते से गुजर के पूरा।
फिर भी तो तू बात को घुमा रहा है। सच बोलने में क्या हर्ज है तेरे को? तू ये बता रहा
ਬੋਲਦਾ ਪਿਆ ਯਾਰ, ਨਹੀਂ ਮੰਨਣਾ ਇਹਨੇ ਸੱਚ।
बेफजूल जूते खा रहे। बता, इधर कहाँ रहता है? तेरे साथ के कहाँ है?
इधर जो रेलवे स्टेशन पर है, उधर ही काम
कर।
ठेकेदार के पास है? क्या ठेकेदार का नाम है? ये जो तार डाल रहे हैं आप, वो उनके साथ काम करता है?
ਭੱਠੇ ਤੇ ਕਹਿੰਦਾ।
मैं वैसे जब सब काम छोड़ दिया तो कबाड़ी चुनना काम करे, बाकी कोई काम नहीं करे भाई। देखो, जो बात ईमानदारी वाली होली।
तू एक ही अकेला है कि और भी साथ में तेरे?
बाकी और लोग होवे, कंगला लोग होवे जो अपना काम करे, बाकी मैं तो भाई गलत।
तू सच बोल, देख, तू सच बोल नहीं रहा।
सच बोल रहा हूँ, जो मेरे से गलत हो गया तो हो गया, बाकी अगला बार नहीं होगा ऐसा।
अगली बार तू इधर आएगा कैसे? तेरे को पहचान लिया अभी तो, अगली बार तो कहीं और जाएगा ना।
यार, काम करते हैं हमारे इधर कम से कम 15-20 जने ये लोग रहते हैं।
ਤੇ ਉੱਥੇ ਕਰਨ ਕੀ ਆਇਆ ਸੀ ਇੱਥੇ ਬਸਤੀ 'ਚ?
भी यहाँ जो रहते हो ये ਨਾਲ वाले, ये भी इन्होंने प्लाट लिया है।
नहीं,
ये रहते हैं ना, कामकाज करते हैं, ये प्लाट लिया ना इन्होंने। भी तुम्हारा प्लाट कहाँ, जहाँ रहते हो, रात को रोटी पानी बनाते हो, खाते हो, कहाँ है तुम्हारा?
कमरा कहाँ तुम्हारा?
हमारा अलाट प्लाट नहीं हो भैया।
ऐसे धक्के खाते हो फिरते हो।
खा लिया तो खा लिया, नहीं तो कोई बात नहीं।
ਮੈਡਮਾਂ ਨੂੰ ਦਿਖਾ ਕੇ ਆਓ ਵੀਡੀਓ ਇਹਦਾ ਇੱਕ ਵਾਰ।
फिरना Punjab 'ਚ।
ऐसे कोई मार के फेंक देगा तो?
बाबे, नहीं मानता मैं।
फिर तो घास फूस खाता होगा फिर।
डर नहीं लगता है? डर नहीं भाई, डर नहीं लगता है कहीं तेरे को मार के फेंक देगा तो?
रोटी नहीं खाओगे फिर?
अकेले घूमते रहता है Punjab में।
सर, साथी तुम भी रहते हो, घर बार तो होता है, प्लॉट तो होता है जहाँ रोटी पानी खाना है।
लखनऊ में सिधौली कहाँ पे?
हाँ बोलो, लखनऊ रहते हो, बोलो।
सिधौली कहाँ पे?
बच्चों को उठा के करता क्या है तू?
बोलो, कुछ पूछ रहे हैं भाई, बोलो।
बोलो।
बच्चों को उठा के क्या करता है तू?
उनको स्कूल भेजता है बच्चे उठा के तू?
किल्ला डालो इसके।
हाँ?
बच्चों को उठा के क्या करता है?
बच्चों को उठाने मैंने रोजगार दिया बाबा जी, मैंने गलती नहीं किया।
बच्चों को उठा के गलती नहीं किया तूने?
मैंने बच्चे को हाथ नहीं लगाया हूँ।
हाथ नहीं लगाया?
और उसकी माँ ने तेरे को ऐसे ही पकड़ लिया, उसने क्यों रोड़े लेने के उठा के मारे तेरे?
क्या बात?
हाँ, उसकी माँ पागल है सुबह सुबह जो तेरे को मारेगी।
पकड़ रहा था बच्चे को?
हाँ?
तो क्या कर
भाई, औरत है जिसने तेरे गल पड़ गई है, वो पागल थोड़ी ना है। उसका घर परिवार है, फैमिली है उसकी, वो तेरे गल क्यों पड़ेगी बट्टे उठा के?
और किसी को तो नहीं पकड़ा उसने, तेरे को क्यों पकड़ा?
तेरे को पड़ा था?
तेरे को क्यों बट्टे मारे उसने? कोई
ਪੀਆ।
ਕਿੱਥੇ ਰਹਿੰਦੇ ਤੁਸੀਂ?
ਨਿਜ਼ਾਮਦੀਨ ਬਸਤੀ।
ਹਾਂਜੀ, ਜਿਹੜਾ ਅੱਜ ਜਿਹੜਾ ਚੋਰ ਫੜਿਆ, ਇਹ ਕੌਣ ਸੀਗਾ?
ਪਤਾ ਹੀ ਨਹੀਂ ਸਰ ਕੌਣ ਸੀਗਾ, ਕੌਣ ਨਹੀਂ ਸੀਗਾ। ਸਵੇਰ 8 ਵਜੇ ਦਾ ਟਾਈਮ ਸੀ, ਮੈਂ ਆਪਣੇ ਬੱਚੇ ਛੱਡਣ ਜਾ ਰਹੀ ਸੀਗੀ। ਸਵੇਰ 8 ਵਜੇ ਉਹਨਾਂ ਨੇ ਮੇਰੇ ਬੱਚੇ ਖੋਆ ਖੁਆਈ ਕੀਤੀ, ਮੈਨੂੰ ਧੱਕੇ ਦੇ ਕੇ ਸੁੱਟੇ। ਮੇਰੇ ਗੁੜੀਆ ਲੈ ਕੇ ਜਾ ਰਹੇ ਸੀ ਖੋ ਕੇ।
ਕਿੱਥੇ ਕਰਕੇ ਹੋਈ?
ਤੇ ਫਾਟਕੋ ਪਾਰ।
ਖੜਾ ਸੀਗਾ ਉੱਥੇ?
ਹਾਂਜੀ, ਉੱਥੇ ਖੜੇ ਸੀਗੇ।
ਕਿੰਨੇ ਜਣੇ ਖੜੇ?
ਤੇ ਇਹ ਮਤਲਬ ਦੋ ਤਿੰਨ ਜਾਣੇ ਤਾਂ ਛੁਪ ਕੇ ਬੈਠੇ ਹੋਏ ਸੀਗੇ, ਇਹ ਇੱਕ ਇਕੱਲਾ ਹੀ ਖੜਾ ਹੋਇਆ ਸੀਗਾ। ਤੇ ਜਦੋਂ ਮੈਂ ਬੱਚੇ ਛੱਡਣ ਜਾ ਰਹੀ, ਉਹਨਾਂ ਨੇ ਦੇਖਿਆ, ਪਹਿਲਾਂ ਗਲਤ ਸਲਤ ਬੋਲੇ, ਗਾਲਾਂ ਗੂਲਾਂ ਕੱਢੀਆਂ, ਫਿਰ ਮੇਰੇ ਹੱਥੋਂ ਖੋਆ ਖੁਆਈ ਕੀਤੀ ਮੇਰੇ ਬੱਚੇ ਵਾਸਤੇ ਤੇ ਉਹ ਖੋ ਕੇ ਲਈ ਜਾ ਰਹੇ। ਫਿਰ ਜਦੋਂ ਮੈਨੂੰ ਧੱਕਾ ਦੇ ਕੇ ਸਿੱਟਿਆ, ਮੈਂ ਫਿਰ ਉੱਠੀ ਫੁਰਤੀ ਨਾਲ, ਫਿਰ ਮੈंने ਉੱਠ ਕੇ ਲੈਣ ਦੇ ਬੱਟੇ ਮਾਰੇ ਚੱਕ ਕੇ, ਫਿਰ ਮੈंने ਆਪਣੇ ਬੱਚੇ ਛਡਾਏ। ਤੇ ਫਿਰ ਯਾਨੀ ਕਿ ਭੱਜਣ ਲੱਗੇ, ਫਿਰ ਉੱਥੋਂ ਸਾਡੇ ਘਰ ਦੇ ਆ ਗਏ ਤੇ ਉਹਨਾਂ ਨੇ ਪਕੜ ਕੇ ਫਿਰ ਬੰਨ ਲਿੱਤਾ ਤੇ ਫਿਰ ਉਹਨਾਂ ਨੇ ਨਾ ਪੁਲਿਸ ਥਾਣੇ ਦਿੱਤੇ।
ਪੁਲਿਸ ਦੇ ਹਵਾਲੇ ਕੀਤਾ?
ਹਾਂਜੀ, ਪੁਲਿਸ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਇਹੀ ਮੰਗ ਹੈਗੀ ਵੀ ਸਾਡੇ ਬੱਚੇ ਸੇਫ ਹੋਣੇ ਚਾਹੀਦੇ ਆ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਹੋਰ ਵੀ ਸਹਿਮ ਵਾਲ ਕੇ ਲੋਕਾਂ 'ਚ ਉਹ?
ਹਾਂਜੀ, ਮੈਂ ਤੇ ਇਹੀ ਕਰਦੇ ਹੈਗੇ ਵੀ ਸਭ ਦੇ ਬੱਚੇ ਵਧੀਆ ਹੋਣੇ ਚਾਹੀਦੇ ਆ।
ਹੋਰ ਦਾ ਨਾ ਚੱਕਣ।
ਰਵੀਨਾ।
ਜਿਹੜਾ ਆਪਣੇ ਚੋਰ ਫੜਿਆ, ਬੱਚਾ ਚੋਰ?
ਹਾਂਜੀ।
ਇਹ ਕੀ ਬੱਚਾ ਚੋਰ ਚੋਰੀ ਕਰਨ ਲੱਗਾ ਸੀਗਾ?
ਹਾਂਜੀ, ਇਹ ਮੇਰੀ ਭਤੀਜੀ ਹੈਗੀ ਆ। ਸਵੇਰ 8 ਵਜੇ ਸਾਰੀਆਂ ਸਕੂਲ ਛੱਡਣ ਜਾਂਦੀਆਂ। ਸਾਡਾ ਘਰ ਥੋੜਾ ਫਾਟਕ ਤੁਰੇ, ਫਾਟਕ ਦੇ ਪਾਰ ਰਹਿੰਦੇ ਆ। ਫਾਟਕ ਤੇ ਇਹਦੇ ਹੱਥੀ ਵੱਖੀ ਪਿਆ, ਇਹਦੇ ਹੱਥੋਂ ਦੋਵੇਂ ਬੱਚੇ ਖੋਏ ਤੇ ਉਹ ਮੇਰੇ ਭਰਾ ਦੋਵੇਂ ਕੰਮ ਤੇ ਜਾ ਰਹੇ, ਉਹਨਾਂ ਨੇ ਦੇਖਿਆ ਵੀ ਇਹਨਾਂ ਦੀ ਵਾਈਫ ਦੇ ਨਾਲ ਕੋਈ ਹੱਥਾਪਾਈ ਕਰਦਾ ਪਿਆ। ਜਦੋਂ ਇਹਨੇ ਕਿਹਾ ਬੱਚੇ ਖੋ ਰਹੇ, ਉਹਨਾਂ ਨੇ ਭੱਜ ਕੇ ਉਹਨੂੰ ਫੜਿਆ ਤੇ ਇੱਥੇ ਸਾਡੇ ਵੀ ਕੱਲਾ ਘਰ ਹੈਗਾ ਉਧਰ ਇਹਨਾਂ ਦਾ, ਫਿਰ ਸਾਡੇ ਇੰਨੀ ਲੈ ਕੇ ਆਏ ਪਿੰਡ ਦੇ ਵਿੱਚ, ਇੱਥੇ ਇਹਨੂੰ ਬੰਨਿਆ ਗਿਆ। ਜਦੋਂ ਉਹਦੀ ਤਲਾਸ਼ੀ ਲਈ, ਉਹਦੀ ਜੇਬ 'ਚ ਸੰਦੂਰ, ਗੋਲੀਆਂ, ਰੁਮਾਲ, ਪਤਾ ਨਹੀਂ ਕੀ ਕੁਛ ਨਿਕਲਿਆ, ਗਾਂਜਾ ਵੀ ਜੋ ਨਸ਼ੇ ਵਗੈਰਾ ਕਰਦੇ ਅੱਜ ਕੱਲ, ਉਹ ਸਾਰੇ ਉਹਦੀ ਜੇਬ 'ਚ ਨਿਕਲੇ। ਫਿਰ ਉਹਨੂੰ ਥੋੜਾ ਬਹੁਤਾ ਵੀ ਡਰਾਇਆ ਧਮਕਾਇਆ ਤੇ ਅੱਗੋਂ ਕਹਿੰਦਾ ਮੈਂ ਪਹਿਲੀ ਵਾਰੀ ਥੋੜੀ ਕੀਤਾ ਗਾ, ਮੈਂ ਤਾਂ ਪਹਿਲਾਂ ਵੀ ਵਾਹਵਾ ਵਾਰੀ ਕੀਤਾ, ਕਿਸੇ ਨੇ ਕੁਛ ਨਹੀਂ ਕੀਤਾ, ਪੁਲਿਸ ਕੀ ਕਰੂਗੀ, ਹੁਣ ਫੜੂਗੀ, ਤੁਸੀਂ ਰਿਪੋਰਟ ਲਿਖਾਓਗੇ, ਸ਼ਾਮ ਨੂੰ ਛੱਡ ਦਾਂਗੇ। ਹੁਣ ਪੁਲਿਸ ਵਾਲਿਆਂ ਨੇ ਵੀ ਉਹ ਕਿਹਾ ਵੀ ਕੋਈ ਨਹੀਂ, ਦੇਖਦੇ ਹਾਂ ਸ਼ਾਮ ਤੱਕ ਕੀ ਬਣਦਾ, ਕੋਈ ਜਵਾਬ ਨਹੀਂ ਦਿੱਤਾ ਉਹਨਾਂ ਨੇ।
ਹੁਣ ਪੁਲਿਸ ਦੇ ਹਵਾਲੇ ਕਰਤਾ?
ਤੇ ਪੁਲਿਸ ਨੇ ਵੀ ਕੋਈ ਜਵਾਬ ਨਹੀਂ ਅਜੇ ਦਿੱਤਾ।
ਹੁਣ ਕਾਰਵਾਈ ਦੀ ਕਿਸ ਤਰ੍ਹਾਂ ਦੀ ਮੰਗ ਕਰਦੇ?
ਕਾਰਵਾਈ ਹੁਣ ਆਪ ਲਾ ਲਓ, ਮਾਂ ਬੱਚੇ ਦੇ ਕੋਲੋਂ, ਜਦੋਂ ਮਾਂ ਦੇ ਕੋਲੇ ਨਹੀਂ ਬੱਚਾ ਸੇਫ ਹੈਗਾ, ਕੱਲਾ ਬੱਚਾ ਕਿਸ ਹਿਸਾਬ ਨਾਲ ਸਕੂਲ 'ਚ ਸੇਫ ਹੋਊਗਾ?
ਕਿਸ ਤਰ੍ਹਾਂ ਦਾ ਸਹਿਮ ਦਾ ਮਾਹੌਲ ਬਣਿਆ?
ਬੱਚਾ ਇਸ ਟਾਈਮ ਸਕੂਲ ਵੀ ਜਾਂਦੇ ਰਹੇਂਗੇ, ਛੋਟੇ ਚਲੇ ਤਾਂ ਮਾੜਾ ਬਹੁਤਾ ਨਾਲ ਤੁਰੀ ਫਿਰਦੀ ਆ, ਜਿਹੜਾ ਛੋਟਾ ਬੱਚਾ ਉਹ ਤਾਂ ਕੁਝ ਬੋਲ ਹੀ ਨਹੀਂ ਰਿਹਾ, ਇੰਨਾ ਡਰ ਗਿਆ। ਇਹਦੇ ਤੋਂ ਛੋਟਾ ਦੋਵੇਂ ਭੈਣ ਭਰਾ ਸਕੂਲ ਜਾਂਦੇ, ਮੇਰੇ ਖੁਦ ਦੇ ਤਿੰਨ ਬੱਚੇ ਸਕੂਲ ਜਾਂਦੇ। ਮੈਡਮਾਂ ਕੋਲੇ ਗਏ, ਮੈਡਮਾਂ ਨੂੰ ਵੀ ਕਹਿ ਕੇ ਆਏ ਇਹਨਾਂ ਕਿ ਮੈਡਮਾਂ ਕੋਲੇ ਵੀ ਥੋੜੀ ਜਿਹੀ ਲਾਪਰਵਾਹੀ ਹੈਗੀ ਸਕੂਲ ਦੇ ਵਿੱਚ। ਅਸੀਂ ਸਕੂਲ ਦੇ ਵਿੱਚ ਵੀਡੀਓ ਬਣਾ ਕੇ ਲੈ ਗਏ ਬੱਚਿਆਂ ਦਿਖਾਉਣ ਵਾਸਤੇ, ਤਿੰਨ ਚਾਰ ਬੱਚੇ ਮੈਡਮਾਂ ਤੋਂ ਇਲਾਵਾ ਬਾਹਰ ਸਕੂਲ 'ਚ ਫਿਰਦੇ ਹੋਏ ਸੀ। ਹੁਣ ਤੁਸੀਂ ਆਪ ਹਿਸਾਬ ਲਾ ਲਓ, ਮਾਂ ਕੋਲੇ ਬੱਚਾ ਸੇਫ ਨਹੀਂ ਹੈਗਾ ਤੇ ਇਕੱਲਾ ਬੱਚਾ ਸਕੂਲ 'ਚ ਕਿਵੇਂ ਸੇਫ ਹੋਊਗਾ? ਕੀ ਸਹੂਲਤ ਕੀਤੀ ਹੈ ਤੇ ਕੀ ਮੰਗੇਗੀ ਅਸੀਂ ਸਰਕਾਰ ਤੋਂ? ਜੋ ਪੁਲਿਸ ਦੇ ਸਾਹਮਣੇ ਵੀ ਚੋਰ ਆਪਦੇ ਆਪ ਨੂੰ ਕਹੀ ਜਾ ਰਿਹਾ ਵੀ ਮੇਰਾ ਕੀ ਕਰ ਲੈਣਗੇ, ਸ਼ਾਮ ਨੂੰ ਮੈਨੂੰ ਛੱਡ ਦੇਣਗੇ, ਤੇ ਕੀ ਕੀਤਾ ਜਾਵੇ?
ਇੱਥੇ ਜਦੋਂ ਉਹਨੂੰ ਪੁੱਛ ਦੱਸ ਕਰ ਰਹੇ ਸੀ ਉਦੋਂ ਹੀ ਇਸ ਹਿਸਾਬ ਨਾਲ ਫਿਰੋਜ਼ਪੁਰ 'ਚ ਤਾਂ ਕੁਛ ਨਹੀਂ ਬਣ ਸਕਦਾ, ਨਾ ਨਸ਼ਿਆਂ ਦਾ। ਆਮ ਜਨਤਾ ਪਾਰਟੀ ਤਾਂ ਕੁਛ ਨਹੀਂ ਕਰ ਸਕਦੀ। ਸਰਕਾਰ ਜਦੋਂ ਵੋਟਾਂ ਦੀ ਲੋੜ ਹੁੰਦੀ, ਮੂੰਹ ਚੱਕ ਕੇ ਭੱਜ ਜਾਂਦੀ, ਤੇ ਐਵੇਂ ਨਸ਼ੇ ਤੇ ਪਾਬੰਦੀ ਹੋ ਰਹੀ ਆ? ਕਿਸੇ ਦੀ ਵੀ ਨਹੀਂ ਹੋ ਰਹੀ। ਬੱਚੇ ਮਾਂ ਕੋਲੇ ਨਹੀਂ ਸੇਫ ਤੇ ਇਕੱਲਾ ਕਿਵੇਂ ਬੱਚਾ ਸਕੂਲ ਮਾਂ ਛੱਡ ਦੂਗੀ? ਹੁਣ ਆਪ ਹਿਸਾਬ ਲਾਓ, ਜਦੋਂ ਮਾਂ ਦੇ ਸਾਹਮਣੇ ਮਾਂ ਨੇ ਇੰਨੀ ਹਿੰਮਤ ਕਰਕੇ ਬੱਚਾ ਛਡਾ ਲਿਆ, ਜੇ ਬੱਚੇ ਇਕੱਲੇ ਹੁੰਦੇ, ਲੈ ਜਾਂਦੇ, ਤਾਂ ਮਾਂ ਨੂੰ ਪਤਾ ਲੱਗਣਾ ਸੀ? ਕਿਸੇ ਨੂੰ ਕੁਛ ਨਹੀਂ ਸੀ ਪਤਾ ਲੱਗਣਾ। ਹੋਣੀ ਚਾਹੀਦੀ ਹੈ ਕਾਰਵਾਈ, ਪੁਲਿਸ ਨੂੰ ਵੀ ਕਿਹਾ ਜਾਵੇ, ਪਰ ਪੁਲਿਸ ਦੀ ਥੋੜੀ ਜਿਹੀ ਲਾਪਰਵਾਹੀ ਦੇ ਉੱਤੇ ਥੋੜਾ ਜਿਹਾ ਐਵੇਂ ਹੋ ਰਿਹਾ। ਚੋਰੀ ਚਕਾਰੀ ਦਿਨ ਦੁਪਹਿਰੇ, ਥੋੜੇ ਦਿਨ ਪਹਿਲਾਂ ਇਹਨਾਂ ਦੇ ਘਰ ਚੋਰੀ ਹੋਈ, ਇਹਨਾਂ ਦੇ ਸਿਲੰਡਰ ਵਗੈਰਾ ਭਰੇ ਭਰਾਏ ਭਾਂਡੇ ਵਗੈਰਾ ਸਾਰਾ ਕੁਝ ਹੀ ਲੈ ਗਏ ਹੈ, ਸਬਜ਼ੀ ਭਰੀ ਬਣਾਈ ਕੁੱਕਰ ਚ ਲੈ ਗਏ। ਆਮ ਲੋਕੀ ਕੀ ਕਰਨਗੇ ਜੋ ਘਰੇ ਬੈਠੇ ਆਪਾਂ ਸੇਫ ਨਹੀਂ ਹੈਗੇ? ਫਿਰੋਜ਼ਪੁਰ ਦੇ ਵਿੱਚ ਨਸ਼ਾ ਇੰਨਾ ਹੋ ਚੁੱਕਿਆ ਨਾ, ਕੁਛ ਨਹੀਂ ਕਿਹਾ ਜਾ ਸਕਦਾ।
ਮੇਰਾ ਨਾਮ ਵਿਸ਼ਾਲ ਹੈ ਜੀ।
ਵਿਸ਼ਾਲ, ਜਿਹੜਾ ਅੱਜ ਬੱਚਾ ਚੱਕਣ ਵਾਲਾ ਜਿਹੜਾ ਨੌਜਵਾਨ ਫੜਿਆ, ਕੀ ਕੀਤਾ?
ਭਾਈ, ਇਹ ਪਤਾ ਨਹੀਂ ਕਿੱਥੋਂ ਦੇ ਆਈ, ਇਹਨਾਂ ਦਾ ਗਰੋਹ ਬਹੁਤ ਤਕੜਾ ਹੈਗਾ ਭਾਈ। ਮੈਂ ਤਾਂ ਕਹਿ ਰਿਹਾ ਤੇ ਇਹਨਾਂ ਤੇ ਨਾ ਹੀ ਕੇਸ ਹੋਣਾ ਚਾਹੀਦਾ ਹੈਗਾ। ਇਹ ਤਾਂ ਨਾਲ ਤਾਂ ਮੰਨੀ ਜਾਂਦਾ ਹੈਗਾ, ਕਦੀ ਕਹਿੰਦਾ ਮੈਂ ਲਖਨਊ ਦਾ, ਕਦੀ ਕਹਿੰਦਾ ਮੈਂ ਲੁਧਿਆਣੇ ਦਾ, ਕਦੀ ਕਹਿੰਦਾ ਕਬਾੜੀ ਚੁੱਕਣ ਵਾਲਾ ਹੈਗਾ। ਜਦੋਂ ਇਹ ਅਸੀਂ ਫਾਟਕਾਂ ਦੇ ਕੋਲੋਂ ਫੜਿਆ ਜੀ, ਇਹ ਭੱਜ ਰਿਹਾ ਸੀ ਜੀ, ਮੇਰੇ ਛੋਟੇ ਸਾਲੇ ਨੇ ਫੜਿਆ ਸੀ ਇਹਨੂੰ। ਹਾਂਜੀ, ਇਹ ਨਾ ਜਦੋਂ ਇਹਨਾਂ ਨੂੰ ਧੱਕਾ ਮਾਰਿਆ ਨਾ ਮੇਰੀ ਦੀਦੀ ਨੂੰ, ਤੇ ਇਹਨਾਂ ਨੇ ਲਾਈਨ ਦੇ ਵੱਟੇ ਮਾਰੇ, ਇਹ ਉਦੋਂ ਮੇਰੇ ਜੀਜੇ ਨੂੰ ਤੇ ਮੇਰੇ ਸਾਲੇ ਨੂੰ ਵੇਖ ਕੇ ਭੱਜ ਪਿਆ, ਤੇ ਉਹਨਾਂ ਨੇ ਭੱਜ ਕੇ ਇਹਨੂੰ ਜਦੋਂ ਫੜਿਆ ਨਾ, ਤੇ ਉਦੋਂ ਅਸੀਂ ਇੱਥੇ ਲੈ ਕੇ ਇਹਨੂੰ ਬੰਨਿਆ ਇੱਥੇ। ਜਦੋਂ ਇਹਨੂੰ ਬੰਨਿਆ ਨੇ ਤਾਂ ਮਾਰੀਆਂ ਦੋ ਤਿੰਨ। ਉਸ ਤੋਂ ਬਾਅਦ ਬਿਲਕੁਲ ਇਹ ਨਾ ਜਿਵੇਂ ਚੁੱਪ, ਜਿਵੇਂ ਸ਼ਾਂਤ, ਜੋ ਵੀ ਇਹਨੂੰ ਪੁੱਛੀਏ ਜਮਾਂ ਚੁੱਪ ਕਰ ਜਾਂਦਾ ਜੀ।
ਉਹ ਚੋਰਾਂ ਦਾ ਖੌਫ ਕਿਸ ਤਰ੍ਹਾਂ ਫਿਰੋਜ਼ਪੁਰ 'ਚ ਵੱਧ ਗਿਆ?
ਇਹ ਤਾਂ ਹੀ ਹੁਣ ਇਹ ਤਾਂ ਹੀ ਪੁੱਛੋ ਨਾ ਜੀ, ਰਾਤ ਦੇ ਟਾਈਮ ਵੀ, ਮੈਂ ਦਿਨ ਦੇ ਟਾਈਮ ਵੀ, ਰਾਤ ਦੇ ਟਾਈਮ ਵੀ, ਬਸ ਇਹ ਤਾਂ ਹੁਣ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਜੀ।
ਜੋ ਮਤਲਬ ਲੋਕਾਂ ਦਾ ਨਿਕਲਣਾ ਮੁਸ਼ਕਲ ਹੋਇਆ ਪਿਆ ਘਰਾਂ 'ਚ।
ਹਾਂਜੀ, ਬਹੁਤ ਬੁਰੇ ਹਾਲਾਤ ਆ ਜੀ ਪੰਜਾਬ ਦੇ ਤਾਂ ਜੀ। ਇੱਕ ਤਾਂ ਨਸ਼ੇ ਵਾਲੇ ਤੇ ਇੱਕ ਆ ਬੱਚੇ ਚੱਕਣ ਵਾਲੇ, ਤੇ ਇੱਕ ਹੁਣ ਦੱਸੋ ਕੀ ਕਰੀਏ।
ਹੁਣ ਪੁਲਿਸ ਦੇ ਹਵਾਲੇ ਕੀਤਾ?
ਹਾਂਜੀ, ਹੁਣ ਤਾਂ ਪੁਲਿਸ ਦੇ ਹਵਾਲੇ ਕੀਤਾ, ਦੇਖੋ ਹੁਣ ਪੁਲਿਸ ਕਰਦੀ ਕੀ ਆ। ਮੈਂ ਤਾਂ ਕਹਿਣਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ।